ਸਿੱਧੂ ਮੂਸੇਵਾਲਾ ਅਮਰ ਰਹੇ, ਸਿੱਧੂ ਮੂਸੇਵਾਲਾ ਅਮਰ ਰਹੇ। ਦੀਪ ਸੰਦੀਪ ਨੰਗਲ ਅਮਰ ਰਹੇ।
ਦੇ ਦਿਨ ਤੋਂ ਲੈ ਕੇ ਅੱਜ ਤੱਕ ਤੁਹਾਡੀ ਜਿਹੜੀ ਭਾਰੀ ਗਿਣਤੀ ਦੇ ਵਿੱਚ ਆਉਣਾ,
ਸਪੀਕਰ ਦਾ ਮੂੰਹ ਐ ਨੂੰ ਘੁਮਾ ਮੜਾ ਇੱਥੇ ਆ।
ਵੱਡੀ ਗਿਣਤੀ ਦੇ ਵਿੱਚ ਦਰਸ਼ਕਾਂ ਦਾ ਰੋਜ਼ ਘਰੇ ਪਹੁੰਚਣਾ, ਤਾਂ ਸਰਕਾਰ ਨੂੰ ਸਾਰੀ ਗੱਲ ਰੋਜ਼ ਦੀ ਰੋਜ਼ ਇੰਟੈਲੀਜੈਂਸ ਦੇ ਦੁਆਰਾ ਦੱਸੀ ਜਾਂਦੀ ਹੈ। ਪਰੰਤੂ ਫਿਰ ਵੀ ਇਸ ਗੱਲ ਨੂੰ ਅਣਗੌਲਿਆ ਕਰਨਾ, ਮੈਂ ਮੰਗਦਾ ਕੀ ਆ? ਮੇਰਾ ਨੌਜਵਾਨ ਪੁੱਤ ਗਿਆ ਔਰ ਸਰਕਾਰ ਦੀਆਂ ਨਲਾਇਕੀਆਂ ਕਰਕੇ ਗਿਆ। ਮੈਂ ਮੰਗਦਾ ਉਹਦੇ ਵਿੱਚ ਮੈਂ ਕੁਝ ਬੰਦਿਆਂ ਦੇ ਨਾਮ ਦਿੱਤੇ ਆ ਪੁਲਿਸ ਨੂੰ ਵੀ ਇਹਨਾਂ ਤੇ ਕਾਰਵਾਈ ਕਰ ਦਿਓ। ਜੇ ਕੋਈ ਛੋਟਾ ਮੋਟਾ ਝਗੜਾ ਵੀ ਹੋ ਜਾਂਦਾ ਨਾ, ਆਪਾਂ ਥਾਣੇ ਜਾਂਦੇ ਆ, ਕੋਈ ਸੱਤ ਇਕਵੰਜਾ ਵੀ ਹੁੰਦੀ ਹੋਵੇ, ਆਪਾਂ ਕਹਿੰਦੇ ਫਲਾਣੇ ਬੰਦੇ ਨੇ ਮੈਨੂੰ ਗਾਲਾਂ ਦਿੱਤੀਆਂ, ਮੇਰੇ ਲਾਪਾ ਕੀਤੀ ਹੈ, ਪੁਲਿਸ ਉਹਨੂੰ ਥਾਣੇ ਬੁਲਾਉਂਦੀ ਹੈ, ਕਾਰਵਾਈ ਕਰਦੀ। ਪਰ ਇੱਥੇ ਤਿੰਨ ਸੌ ਦੋ ਦਾ ਪਰਚਾ ਬੜੀ ਬੇਰਹਿਮੀ ਦੇ ਨਾਲ ਬੱਤੀ ਫੈਰ ਮਾਰ ਕੇ ਇੱਕ ਦੁਨੀਆ ਦਾ ਮਸ਼ਹੂਰ ਬੰਦਾ ਇਸ ਦੁਨੀਆ ਤੋਂ ਵਿਦਾ ਕਰ ਦਿੱਤਾ ਜਾਂਦਾ ਬੜੇ ਗਲਤ ਤਰੀਕੇ ਦੇ ਨਾਲ, ਔਰ ਜਿਹਦਾ ਕਸੂਰ ਭੋਰਾ ਭਰ ਵੀ ਅੱਜ ਤੱਕ ਕੋਈ ਏਜੰਸੀ, ਕੋਈ ਪੁਲਿਸ ਅਥਾਰਟੀ ਸਾਬਤ ਨਹੀਂ ਕਰ ਸਕੀ। ਇਹੀ ਗੱਲ ਮੈਂ ਸਰਕਾਰ ਨੂੰ ਵਾਰ-ਵਾਰ ਕਹਿਣਾ ਵੀ ਜੇ ਤੁਸੀਂ ਇਹੋ ਜਿਹੇ ਹੋਣਹਾਰ ਗੱਭਰੂ, ਦੀਪ ਦੀ ਮੌਤ ਤੋਂ ਸਿਲਸਿਲਾ ਚੱਲਿਆ, ਫਿਰ ਮੇਰਾ ਹਰਮਨ ਪਿਆਰਾ ਖਿਡਾਰੀ ਸੰਦੀਪ, ਉਸ ਤੋਂ ਬਾਅਦ ਫਿਰ ਸ਼ੁਭਦੀਪ। ਯਕੀਨ ਕਰੋ, ਸ਼ਾਮ ਦਾ ਵੇਲਾ ਜਿਸ ਦਿਨ ਸੰਦੀਪ ਨੂੰ ਗੋਲੀਆਂ ਵੱਜੀਆਂ, ਅਸੀਂ ਪਿਓ ਪੁੱਤ ਬੈੱਡ ਤੇ ਬੈਠੇ, ਪਿਆ ਪਿਆ ਬੈੱਡ ਤੋਂ ਮੁੜ ਕੇ ਉਹ ਡੈਡੀ ਆਹ ਕੀ ਹੋ ਗਿਆ? ਜਦੋਂ ਕਿਤੇ ਫੋਨ ਤੇ ਉਹਨੇ ਸਕਰੀਨ ਤੋਂ ਦੇਖਿਆ, ਇੰਨਾ ਹਤਾਸ਼ ਹੋਇਆ, ਉਹ ਹੋ ਹੋ ਹੋ, ਜਿੱਦਾਂ ਕੋਈ ਬੰਦਾ ਨਾ ਕੋਈ ਆਪਾਂ ਨੂੰ ਦਵਾ ਆਇਆ ਹੁੰਦਾ, ਆਪਾਂ ਸੁਪਨੇ 'ਚ ਉੱਠ ਖੜਦੇ ਆਂ। ਆਹ ਹਾਲ ਮੇਰੇ ਪੁੱਤ ਦਾ ਸੀਗਾ। ਪਰ ਸਾਨੂੰ ਸੁਪਨੇ ਦੇ ਵਿੱਚ ਵੀ ਨਹੀਂ ਸੀ ਪਤਾ ਵੀ ਪੁੱਤਰਾ ਦੋ ਮਹੀਨਿਆਂ ਬਾਅਦ ਮਾੜਾ ਸਮਾਂ ਤੇਰੇ ਤੇ ਵੀ ਆਉਣ ਵਾਲਾ ਹੈ। ਸਾਨੂੰ ਬੜਾ ਦੁੱਖ ਹੋਇਆ। ਸੌ ਰੰਜਿਸ਼ਾਂ ਹੋ ਸਕਦੀਆਂ, ਸੰਦੀਪ ਦੇ ਵਿੱਚ ਸੌ ਕਮੀ ਹੋ ਸਕਦੀ ਹੈ, ਜਦ ਸਮਝਾਇਆ ਵੀ ਤਾਂ ਜਾ ਸਕਦਾ ਹੈ। ਜੇ ਕੋਈ ਕਮੀ ਵੇਖਦੇ ਉਹਨੂੰ ਕਿਹਾ ਵੀ ਤਾਂ ਜਾ ਸਕਦਾ। ਇੱਕ ਮਾਰ ਦੇਣਾ ਥੋੜ੍ਹਾ ਹੱਲ ਹੈ ਕਿਸੇ ਨੂੰ। ਇੰਨਾ ਵੱਡਾ ਇੰਨਾ ਵੱਡਾ ਖਿਡਾਰੀ ਪੁਸ਼ਤਾਂ ਬਾਅਦ ਪੈਦਾ ਹੁੰਦਾ ਹੈ। ਮੈਂ ਵਿਸ਼ਵ ਕੱਪ ਦੇ ਉਹਦੇ ਮੈਚ ਵੇਖੇ ਗੁੱਟ ਫੜ ਕੇ ਯਾਰ ਉਸ ਬੰਦੇ ਦੇ ਇੱਕ ਡੀਜ਼ਲ ਇੰਜਨ ਜਿੰਨਾ ਜ਼ੋਰ ਸੀ ਉਸ ਬੰਦੇ ਦੇ ਵਿੱਚ।
ਮੈਂ ਇੰਨਾ ਮੁਰੀਦ ਸੀ ਉਸ ਬੰਦੇ ਦਾ, ਮੈਨੂੰ ਇਸ ਤਰ੍ਹਾਂ ਲੱਗਿਆ ਜਿਸ ਤਰ੍ਹਾਂ ਕੋਈ ਮੇਰਾ ਆਪਣਾ ਬੇਟਾ ਗਿਆ ਹੋਵੇ ਉਸ ਦਿਨ। ਅਸੀਂ ਇਹ ਸਰਕਾਰ ਦੇ ਸਿਸਟਮ ਤੋਂ ਚਿੰਤਤ ਹੋਏ। ਕਾਹਦੀਆਂ ਸਰਕਾਰਾਂ ਨੇ ਜੋ ਸਾਡੀ ਸਮਾਜਿਕ ਸੁਰੱਖਿਆ ਇੰਨੀ ਵੀ ਨਹੀਂ ਕਰ ਸਕਦੀਆਂ? ਸਾਡਾ ਖਿਡਾਰੀ ਗਰਾਊਂਡ ਦੇ ਵਿੱਚ ਸੇਫ ਨਹੀਂ ਹੈ, ਇੱਕ ਵੀ ਸਿੰਗਲ ਰੇਡ ਵੀ ਇਹਨਾਂ ਦੇ ਪੁੱਛੇ ਤੋਂ ਬਿਨਾਂ ਨਹੀਂ ਪੈਂਦੀ, ਇੱਕ ਵੀ ਛੋਟਾ ਜਿਹਾ ਪ੍ਰੋਗਰਾਮ ਅਸੀਂ ਇਹਨਾਂ ਤੋਂ ਪੁੱਛੇ ਤੋਂ ਬਿਨਾਂ ਨਹੀਂ ਕਰ ਸਕਦੇ, ਅਸੀਂ ਕਿਸੇ ਫਿਲਮ ਨੂੰ Song ਨਹੀਂ ਵੇਚ ਸਕਦੇ। ਇਹਨਾਂ ਦੀ ਇੰਨੀ ਵੱਡੀ ਇੰਟਰਫੀਰੈਂਸ। ਹੁਣ ਮੈਨੂੰ ਬੜੇ ਪੱਤਰਕਾਰ ਸਵਾਲ ਕਰਦੇ ਆ ਜੀ, ਆਹ ਵੀਡੀਓ ਆਈ ਹੈ ਕਰਨ ਔਜਲੇ ਦਾ ਫਲਾਨਾ ਜੇ ਹੈ ਉਹ ਹੈ। ਮੈਂ ਕਹਿੰਦਾ ਭਾਈ ਕਲਾਕਾਰ ਮਜਬੂਰ ਨੇ ਸਾਰੇ, ਮਜਬੂਰੀ ਬਸ ਉਹ ਝੁਕੇ ਬੈਠੇ ਨੇ ਕਿਉਂਕਿ ਸਾਡਾ ਸਿਸਟਮ ਸਪੋਰਟ ਨਹੀਂ ਕਰਦਾ ਉਹਨੂੰ। ਤੁਸੀਂ ਦੇਖੋ, ਗਿਆਰਾਂ ਮਹੀਨੇ ਹੋ ਗਏ ਮੇਰੇ ਬੇਟੇ ਨੂੰ ਦੁਨੀਆ ਤੋਂ ਗਏ ਨੂੰ। ਗਿਆਰਾਂ ਮਹੀਨਿਆਂ ਦੇ ਵਿੱਚ ਇੱਕ ਵੀ ਦੋਸ਼ੀ ਅਦਾਲਤ ਤੱਕ ਪੁੱਜਦਾ ਨਹੀਂ ਕੀਤਾ ਇਸ ਸਿਸਟਮ ਨੇ। ਛੋਟੀ ਜੀ ਕੋਰਟ ਦਮਦਮਾ ਸਾਹਿਬ, ਸੌਰੀ, ਛੋਟਾ ਜਿਹਾ ਕੇਸ, ਅਦਾਲਤ ਨਹੀਂ, ਅਦਾਲਤ ਸਾਰੀਆਂ ਵੱਡੀਆਂ ਹੁੰਦੀਆਂ, ਉੱਥੇ ਉਹਦੀ ਕੋਈ ਪੇਸ਼ੀ ਸੀ, ਉੱਥੇ ਉਹਨੂੰ ਪੇਸ਼ ਕਰਤਾ, ਪਰ ਸਿੱਧੂ ਦਾ ਇੰਨਾ ਵੱਡਾ ਕੇਸ ਉੱਥੇ ਹਾਲੇ ਤੱਕ ਲਾਰੈਂਸ ਇੱਕ ਵਾਰੀ ਵੀ ਨਹੀਂ, ਉਹਦੇ ਕੋਲ ਟਾਈਮ ਨਹੀਂ ਹੈ। ਲਾਰੈਂਸ ਜੇਲ੍ਹ ਦੇ ਵਿੱਚ ਵੀਡੀਓ ਬਣਾ ਸਕਦਾ ਹੈ, ਪਰ ਸਿੱਧੂ ਦੀ ਪੇਸ਼ੀ ਭੁਗਤਣ ਵਾਸਤੇ ਉਹਦੇ ਕੋਲ ਟਾਈਮ ਨਹੀਂ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।